ਮੈਂ ਕਿਹਾ ਖਲਾਰ ਜ਼ਿਆਦਾ ਜਾਂ ਫਿਰ ਨਹੀਂ ਤੇ ਲੈ ਆਵਾਂ।
ਚਲੋ ਗਾਇਸ।
ਇਹ ਮੈਨੂੰ ਦੇ ਦੇ। ਚਲੋ ਗਾਇਸ, ਚਲੋ ਗਾਇਸ,
ਗਾਇਸ, ਗਾਇਸ। ਤੇ ਗਾਇਸ, ਹੁਣ ਹੋ ਗਿਆ ਸਵੇਰ ਦਾ ਟਾਈਮ, 9 ਵੱਜ ਗਏ ਆ। ਤੇ ਅੱਜ ਬੀਜਣ ਲੱਗੇ ਆਪਾਂ ਕਣਕ, ਹੈ ਨਾ ਜਸਕਰਨ? ਤੇ ਕਣਕ ਬੀਜਣ ਲੱਗੇ, ਕਣਕ ਦੀ ਬਿਜਾਈ ਹੋਣ ਲੱਗੀ ਤੇ ਉਹਦੇ ਲਈ ਪੂਰੀ ਕਣਕ ਦੇ ਬੋਰੇ ਭਰ ਭਰ ਕੇ ਲੈ ਕੇ ਚੱਲੇ ਮੋਟਰ ਤੇ। ਮਿਲਵਾਉਣੇ ਆ ਤੁਹਾਨੂੰ ਕਣਕ ਬੀਜਣ ਵਾਲਿਆਂ ਦੇ ਨਾਲ।
ਇੱਥੇ ਹੁਣ ਆਪਾਂ ਨਜ਼ਾਰੇ ਆ ਵੇਖੋ, ਇਹਨੇ ਮਾਸਕ ਲਾਇਆ।
ਮਾਸਕ ਕਿਉਂ ਪਾਇਆ?
ਇਹਦੇ ਵਿੱਚ ਜਿਹੜੀ ਦਵਾਈ ਨਹੀਂ ਰਲੀ।
ਇਹ ਭਾਈ ਆਇਆ ਵਾ
ਹਾਂ।
ਨਹੀਂ।
ਇਹ ਦਵਾਈ ਚੋਂ ਨਿਕਲਿਆ।
ਇਹ ਸਮਝਾਉਣ ਆਇਆ ਵਾ ਵੀ ਹੱਥ ਆ ਪਾ ਕੇ ਜਿਹੜੇ ਦਵਾਈ ਪਾਓ।
ਅੱਛਾ, ਮਾਸਕ ਵੀ ਉੱਥੋਂ ਨਿਕਲਿਆ?
ਹਾਂ, ਉਹ ਤੇ ਪਿਆ ਸੀ, ਮੈਂ ਅੱਜ
ਵੇਖ ਲਾ, ਆਪਾਂ ਉਦਾਂ ਹੀ ਕਰ ਕੁਰ ਲਈਦਾ ਵੈਸੇ ਅਸਲ।
ਦਵਾਈ ਕੱਲ ਮੈਂ ਨਾ ਕਰਦਾ ਜੋ ਪੈਕਟ ਰਲਾਇਆ ਨਾ, ਨੀਲੀ ਜਿਹੀ ਦਵਾਈ ਸੀ, ਉਹ ਇੰਨਾ ਜ਼ਿਆਦਾ ਉਹਨਾਂ ਨੂੰ ਵੀ ਜ਼ੁਕਾਮ ਲੱਗ ਗਿਆ। ਮੈਂ ਕਿਹਾ
ਅੱਛਾ, ਤਾਂ ਹੀ ਉਹ ਚੀਜ਼ਾਂ ਦਿੰਦੇ ਆ।
ਤਾਂ ਦਿੱਤਾ ਸੀ ਆ।
ਫਿਰ ਮੈਂ ਨਾ ਉਹ ਪੈਕਟ ਵੇਖਿਆ, ਉਹਦੇ ਪਿੱਛੇ ਹੀ ਪਿਆ, ਚੁੰਡੀ ਲੱਗੀ ਹੋਈ।
ਡੈਡੀ ਨੇ ਦੱਸਿਆ ਸੀਗਾ ਸਾਨੂੰ।
ਕੀ?
ਤੇ ਉਹ ਤੈਨੂੰ ਵੇਖਣਾ ਚਾਹੀਦਾ। ਤੇ ਗਾਇਸ, ਹੁਣ ਆਪਾਂ ਇਹਦੇ ਵਿੱਚ ਭਰ ਲਈ ਆ ਕਣਕ ਤੇ ਆ ਅੰਦਰੋਂ ਵੀ ਕੱਢ ਲਈ ਆ। ਪ੍ਰੀਤ, ਅੰਦਰ ਖਲਾਰਾ ਨਹੀਂ ਪੈਣਾ ਚਾਹੀਦਾ। ਦੀਵਾਲੀ ਤੇ ਮਸਾਂ ਸਫਾਈਆਂ ਕੀਤੀਆਂ, ਉਹ ਦਾਣੇ ਦੂਣੇ।
ਉਰੇ ਆ।
ਹਾਂ।
ਆ ਜਿਹੜੇ ਸਾਰੇ ਦਾਣੇ ਆ ਨਾ, ਇਹ ਵੀ ਲੱਗ ਜਾਣੇ ਆ।
ਹਾਂ।
ਦੇਖ ਆ ਥੱਲੇ ਵਿਛਾ ਕੇ ਕਿਵੇਂ ਲੱਗਾ?
ਬਿਲਕੁਲ ਸੇਫਟੀ ਚਾਹੀਦੀ। ਦੇਖੋ, ਹਜੇ ਤੱਕ ਤਾਂ ਹਾਲਤ ਬਿਲਕੁਲ ਠੀਕ। ਉਹ ਕਿੱਦਾਂ ਬੋਰੇ ਚੱਕ ਆ ਕੇ ਜਲਦੀ।
ਕਿਹੜੇ?
ਆਹ ਵਾਲੇ ਆ, ਇਹਨੂੰ ਉਦਾਂ ਹੀ ਰੱਖ ਜਿਵੇਂ ਅੱਗੇ ਹੀ ਪਲਸਤਰ ਜਿਹਾ ਹੋ ਕੇ ਰੱਖਿਆ, ਇਹਨੂੰ ਹੀ ਰੱਖ। ਤੇ ਅੰਦਰ ਹਜੇ ਤੱਕ ਬਿਲਕੁਲ ਸਹੀ ਆ, ਠੀਕ ਆ। ਆ ਚੱਲ ਤਲਾਈ ਚੱਕੀ ਸੀ ਬਸ, ਹਜੇ ਤੱਕ ਹਾਲਤ ਬਿਲਕੁਲ ਠੀਕ ਠਾਕ। ਤੇ ਵੇਖਦੇ ਆ ਦੀਵਾਲੀ ਤੱਕ ਕਿਵੇਂ ਦਾ ਰਹਿੰਦਾ। ਆ ਚਲੋ, ਪਟਾਕੇ ਪਟੂਕੇ ਪਏ ਹਜੇ ਥੋੜੇ ਬਹੁਤ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਚਲਾਵਾਂਗੇ।
ਅੱਜ ਹੀ ਆ।
ਨਹੀਂ, ਕੱਲ ਆ 15 ਨੂੰ। ਤੇ ਕੱਲ ਨੂੰ ਰੰਗੋਲੀ ਵੀ ਬਣਾਵਾਂਗੇ, ਹਨਾ? ਰੰਗੋਲੀ ਤੇ ਰੰਗ ਲਿਆਵਾਂਗੇ, ਪਰ ਵਧੀਆ ਘੈਂਟ ਬਣਾਵਾਂਗੇ ਸੋਹਣੀ ਜੀ। ਚਲੋ, ਤੇ ਆ ਬਾਸਮਤੀ ਪਈ ਆ, ਭਰ ਲਓ, ਭਰ ਲਓ ਜਲਦੀ। ਅੱਜ ਤੁਹਾਨੂੰ ਖਵਾਵਾਂਗੇ ਬ੍ਰੈਡ ਦੇ ਪਕੌੜੇ, ਠੀਕ ਆ?
ਠੀਕ ਆ, ਵਧੀਆ।
ਬ੍ਰੈਡ ਦੇ ਪਕੌੜੇ ਕਿ ਸਮੋਸੇ ਛੋਟੇ?
ਦੇਖ ਲਾਂਗੇ।
ਹਾਂਜੀ, ਠੀਕ ਆ, ਵਧੀਆ।
ਹਾਂ, ਅੱਜ ਆਪਾਂ ਬਣਾਉਣ ਜਾ ਰਹੇ ਹਾਂ, ਅੱਜ ਆਪਾਂ ਬਣਾਉਣ ਲੱਗੇ ਹਾਂ ਬ੍ਰੈਡ ਵਾਲੇ ਪਕੌੜੇ। ਤੇ ਬ੍ਰੈਡ ਵਾਲੇ ਪਕੌੜਿਆਂ ਲਈ ਸਭ ਤੋਂ ਪਹਿਲਾਂ ਮੈਂ ਬਣਾਉਣ ਲੱਗੀ ਸੀ ਹਰੀ ਚਟਨੀ। ਮੈਂ ਕਿਹਾ ਤੁਹਾਨੂੰ ਦਿਖਾ ਕੇ ਬਣਾਉਣੇ ਆ। ਤਾਂ ਆਪਾਂ ਪੂਤਨਾ, ਹਰਾ ਧਨੀਆ, ਹਰੀਆਂ ਮਿਰਚਾਂ ਤੇ ਖੀਰਾ, ਤੇ ਬਾਅਦ ਵਿੱਚ ਲੂਣ ਲਾਣ ਬਾਅਦ ਵਿੱਚ ਮਿਲਾ ਸਕਦੇ ਆ ਆਪਾਂ। ਸੋ ਗਾਇਸ, ਜਸਕਰਨ ਇਦਾਂ ਚਲਾਉਂਦਾ ਹੁੰਦਾ, ਮਗਰ ਟੋਕਰਾ। ਚਲੋ ਵਿੱਚ ਵੇਚ ਆ ਭਾਂਡੇ। ਤੇ ਗਾਇਸ, ਅੱਜ ਬੀਜਦੇ ਪਏ ਕਣਕ ਡੈਡੀ ਹੁਣੀ। ਓ ਵੇਲੜ ਵੇਲੜ ਆ ਬੈਠਾ। ਤੇ ਆਪਾਂ ਬਣਾਵਾਂਗੇ ਅੱਜ ਇੱਥੇ ਬ੍ਰੈਡ ਪਕੌੜੇ, ਕਣਕ ਬੀਜਣ ਦੀ ਖੁਸ਼ੀ ਵਿੱਚ ਬਣਾਵਾਂਗੇ, ਕਿਉਂਕਿ ਡੈਡੀ ਨੂੰ ਪਸੰਦ ਆ ਬ੍ਰੈਡ ਦੇ ਪਕੌੜੇ ਵਿੱਚ ਆਲੂ ਭਰੇ ਹੋਏ ਹੋਣ, ਉਹ ਵਾਲੇ, ਸਿੰਪਲ ਬ੍ਰੈਡ ਨਹੀਂ, ਦੂਸਰੇ। ਤੇ ਚਲੋ, ਇੱਥੇ ਪਾਲਕ ਹੋ ਗਈ ਆ, ਪਾਲਕ ਵਾਲੇ ਵੀ ਬਣਾ ਲਾਂਗੇ ਆਪਾਂ, ਹਨਾ? ਚਲੋ, ਆ ਜਾਓ। ਜਸਕਰਨ ਆਇਓ।
ये यहाँ क्या कर रहा है? <laughs> सो फनी, ऐसे नाटक आते हैं जो हम लोग देखते हैं और जो सीखते हैं वही हम सीख जाते हैं। फिर क्या ही करें दोस्तों। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਮੋਟਰ ਤੇ ਬਣਾਵਾਂਗੇ ਬ੍ਰੈਡ ਪਕੌੜੇ, ਤੇ ਹੁਣ ਆਪਾਂ ਆ ਗਏ ਮੋਟਰ ਤੇ।
ਚਲੋ ਗਾਇਸ, ਅੱਜ ਤੁਹਾਨੂੰ ਪਤਾ ਬਣਨ ਲੱਗਿਆ ਬ੍ਰੈਡ ਪਕੌੜੇ ਆ ਪਏ ਤੇ ਰੱਜੀ ਛਿਲਦੀ ਪਈ ਇੱਥੇ ਆਲੂ। ਆਲੂ ਨਿੱਕੇ ਨਿੱਕੇ ਆ, ਚੂਚੇ ਜੇ, ਤੇ ਇਹਨਾਂ ਦੇ ਬਣਨੇ ਆ। ਤੇ ਇੱਥੇ ਮੋਟਰ ਤੇ ਆਏ ਹੋਏ ਆ, ਦੇਖੋ ਛਿੱਲਣ ਡਈ। ਇਹਦੇ ਨਾਲ ਛਿੱਲ ਸੌਖੇ ਹੁੰਦੇ ਆ ਨਾ ਇਹਦੇ ਨਾਲ। ਬਾਕੀ ਹਾਂ, ਇਹਦੇ ਨਾਲ ਵਧੀਆ ਛਿੱਲੇ ਜਾਂਦੇ, ਉਬਲੇ ਵਧੀਆ ਹੋਏ ਆ ਇਹਨੂੰ, ਪਰ ਛੋਟਿਆਂ ਦਾ ਕਰਕੇ ਫਿਰ ਇਹਦੇ ਨਾਲ ਕਰਦੀ ਪਈ ਆ।
ਪਤਾ ਹੈ ਨਿੱਕੇ ਨਿੱਕੇ ਨਾ।
ਤੇ ਓਹੋ, ਗਲਤ ਚੀਜ਼ਾਂ ਮਗਰ ਪਈਆਂ ਸੀ। ਹਾਂ, ਦੇਖੋ ਹਵਾ ਫੁੱਲ ਚੱਲਣ ਡਈ, ਫੁੱਲ ਹਵਾ। ਦੇਖੋ ਕਿੰਨੀ ਹਵਾ ਚੱਲਦੀ ਪਈ। ਕੜਾਹੀ ਵੇਖੋ ਲਿਆਂਦੀ ਨਿੱਕੂ ਜਿਹੀ।
ਪਤਾ ਕੀ, ਤੇਲ ਵੀ ਘੱਟ ਪੈਂਦਾ ਵਾ, ਕਿਉਂਕਿ ਡੋਲ੍ਹ ਤੇ ਦੇਣਾ ਹੀ ਹੁੰਦਾ ਮੈਂ ਵਾਰ
ਨਾ, ਗਲਤ ਡੋਲ੍ਹਣਾ ਕਿਉਂ ਆ? ਸਾਂਭ ਕੇ ਰੱਖ ਲਵੇ ਆ, ਅੱਗ ਉੱਗ ਬਾਲਣ ਦੇ ਕੰਮ ਆਉਂਦਾ ਹੁੰਦਾ। ਅੱਜ ਡਾਕਟਰ ਵੀ ਆ ਗਿਆ ਇੱਥੇ। ਡਾਕਟਰ ਸਾਹਿਬ, ਕੀ ਕਰਨ ਆਏ ਆ? ਅੱਛਾ, ਡਾਕਟਰਾਂ ਨੇ ਹੁਣ ਕੰਮ ਛੱਡਤਾ ਡਾਕਟਰੀ ਦਾ, ਇਹ ਹੁਣ ਕਣਕ ਜਿਹੜੀ ਕੇਰਦੇ ਆ।
ਕੰਮ ਨਹੀਂ ਚੱਲਿਆ।
ਕੰਮ ਨਹੀਂ ਚੱਲਿਆ ਤਾਂ ਉਹ ਫੜਾਤਾ ਵਾ ਕਣਕ ਦੇ ਬੰਨਿਓ, ਉਹ ਜਿਹੜੇ ਉਹ ਝਾੜਦੇ ਆ, ਸਾਫ਼ ਕਰਨੇ ਆ। ਡਾਕਟਰ ਆ ਗਏ ਪੈਲੀਆਂ 'ਚ। ਹਾਂ ਬਈ, ਕਿੱਥੇ ਬੈਠਾ? ਡਕੋਨੀਆਂ ਖਾਂਦੇ ਰੱਜੀਏ।
ਇਹਨਾਂ ਨੇ ਆਉਣਾ ਹੀ ਹੁੰਦਾ ਬਈ।
ਹਨਾ?
ਇਹ ਕਹਿੰਦੇ ਪ੍ਰੈਜ਼ੈਂਟ।
ਇਹ ਦੱਸਦਾ ਨਹੀਂ ਬਾ ਮੈਂ ਕਿੱਥੇ ਬੈਠਾ, ਚੂੰ ਚੂੰ ਕਰਦੇ ਨੇ। ਓ ਬੈਠਾ ਖਰੇ ਬੱਚਾ ਵਾ। ਯੋ ਦਿਖਦਾ ਹੋਣਾ ਤੁਹਾਨੂੰ ਤੋਤਾ ਬੈਠਾ, ਦੇਖੋ ਕਿੰਨਾ ਸੋਹਣਾ ਲੱਗਦਾ, ਠੰਡ 'ਚ ਆਇਆ ਵਿਚਾਰਾ, ਇਹ ਵੀ ਠੰਡ 'ਚ ਤੁਰਿਆ ਫਿਰਦਾ ਵਾ। ਦੇਖੋ ਕਰੱਸ਼ ਹੋ ਗਏ ਆਲੂ। ਬਸ ਦੇਖੋ ਆਹ ਆਲੂ ਇੱਥੇ ਕਰੱਸ਼ ਕਰੀ ਜਾਂਦੀ ਆ। ਹੁਣ ਲਵਪ੍ਰੀਤ ਘਰੇ ਚਲ ਗਿਆ, ਮੈਂ ਲੱਗਾ ਹੋਇਆ ਬਈ। ਆਹ ਦੇਖੋ, ਜਦੋਂ ਮਾੜਾ ਜਿਹਾ ਮਤਲਬ ਇੱਕ ਗੇੜਾ ਲੱਗਦਾ, ਉਹਦੇ ਮਗਰ ਆ ਝਾੜਨਾ ਪੈਂਦਾ ਵਾ, ਮਤਲਬ ਪਿੱਛੇ ਗੰਦ ਨਾ ਅੜ ਜਵੇ ਉਹਦੇ। ਆਹ ਜਿਹੜੀ ਮੋਟਰ ਤੇ ਅਸੀਂ ਸਾਰੀ ਕਣਕ ਕੇਰ ਦੇਣੀ ਆ ਮੋਟਰ ਤੇ ਅਜ, ਤੇ ਬਾਕੀ ਬਾਅਦ ਚ ਕੱਲ੍ਹ ਨੂੰ ਦੂਸਰੀ ਮੋਟਰ ਤੇ ਜਾਵਾਂਗੇ, ਪਰ ਪੈਲੀ ਹਜੇ ਵਾਹੁਣ ਵਾਲੀ ਆ, ਦੂਸਰੀ ਮੋਟਰ ਤੇ ਤਾਂ ਹਜੇ ਰੁਕ ਕੇ ਕੇਰਾਂਗੇ। ਚਲੋ ਬਈ, ਓਧਰ ਮੈਂ ਦੋ ਦੋ ਕੰਮ ਕਰਦਾ, ਮੈਂ ਕਿਹਾ ਚਲੋ ਇੱਧਰੋਂ ਤੁਹਾਨੂੰ ਆਹ ਵੀ ਵਿਖਾ ਦਾਂ ਜੋ ਬਣਦਾ ਪਿਆ ਵਾ ਇੱਥੇ। ਇੱਧਰ ਇਹਨੇ ਮਿਰਚਾਂ ਪਾ ਤੀਆਂ ਵਿੱਚ ਤੇ ਆਲੂ ਕਰੱਸ਼ ਕਰਤੇ ਆ ਚੰਗੀ ਤਰ੍ਹਾਂ, ਤੇ ਨਾਲ ਹੁਣ ਟਮਾਟਰ ਕਟਿੰਗ ਕਰਦੀ ਪਈ ਆ।
ਪਾ ਦੇ, ਪਾ ਦੇ, ਵਿੱਚ ਪਾ ਦੇ। ਹਾਂ, ਚੱਲ ਜੀ।
ਇੰਨਾ ਬਹੁਤ ਟਮਾਟਰ ਆ ਕਿ ਹੋਰ ਪਾਵਾਂ?
ਪਾ ਦੇ ਥੋੜਾ, ਇੱਕ ਵਾ ਪਾ ਦੇ, ਅੱਧਾ ਪੈ ਜਾਣਾ, ਇਹ ਥੋੜਾ ਵਾ। ਵੇਖ ਕਿੰਨੇ ਆਲੂ ਆ। ਬਈ ਲਵਪ੍ਰੀਤ ਲੈ ਆਇਆ, ਚਾਹ ਬਣ ਗਈ ਸੀਗੀ, ਚਾਹ ਲਿਆਇਆ ਵਾ। ਤੇ ਇਹ ਬੜੇ ਨਿਆਰੇ ਕਹਿੰਦੇ ਲੈਂਦਾ ਵਾ ਤੇ ਕਹਿੰਦੇ ਡਾਕਟਰ ਵਾ।
ਆ ਜਾਓ, ਪੀ ਲਈਏ ਇੱਕ ਵਾਰੀ, ਆ ਜਾਓ।
ਚਾਹ ਬੜੀ ਪੀਂਦਾ ਏ, ਕਹਿੰਦਾ ਸਵਾਦ ਬੜੀ ਲੱਗਦੀ ਆ।
ਓ ਯਾਰ, ਤੂੰ ਆਇਆ ਇੱਥੇ, ਅਸੀਂ ਲੱਗੇ ਸਵੇਰ ਦੇ।
ਡਾਕਟਰ ਚਾਹ ਵੀ ਪੀਣ ਲੱਗ ਪਿਆ।
ਇਹ ਡਾਕਟਰ ਬਹੁਤ ਪੀਂਦਾ ਚਾਹ।
ਹੋਰ ਡਾਕਟਰਾ, ਫਿਰ ਕਿੱਧਰੋਂ ਆਇਆ ਸੀ?
ਹੋਰ ਮਾਤਾ ਜੀ?
ਆ ਬਾਪੂ।
ਮਾਤਾ ਜੀ, ਜੇ ਮਾਤਾ ਜੀ ਕਿਹਾ, ਮਤਲਬ ਮੈਂ ਤੇਰੇ ਛੋਟਾ ਵਾਂ।
ਓਹੋ, ਮੈਂ ਵੀ ਤੇ ਉਮਰ ਵੇਖ ਕੇ ਕਿਹਾ ਬਾਪੂ। ਆਹ ਵਾਲਾ ਅੱਜ ਜਿਹੜਾ ਸਾਬਤ ਧਨੀਆ ਪਾਤਾ ਤੇ ਹੁਣ ਆਪਾਂ ਵਿੱਚ ਪਾ ਦਾਂਗੇ ਲਾਲ ਮਿਰਚ ਪਾਊਡਰ, ਥੋੜੀ ਜਿਹੀ ਪਾਈ ਆਪਾਂ, ਜ਼ਿਆਦਾ ਨਹੀਂ ਪਾਈ। ਤੇ ਹੁਣ ਆਪਾਂ ਪਾਵਾਂਗੇ ਇਹਦੇ ਚ ਲੂਣ। ਬਹੁਤ ਆ ਜਸਕਰਨ, ਵੇਖੀਂ, ਹਨਾ?
ਬਹੁਤ ਆ।
ਜ਼ਿਆਦਾ ਵੀ ਨਹੀਂ ਪਾਉਣਾ ਆਪਾਂ। ਤੇ ਹੁਣ ਆਪਾਂ ਇਹਦੇ ਚ ਪਾ ਦਾਂਗੇ ਹਰਾ ਧਨੀਆ। ਚਲੋ, ਸਭ ਕੁਝ ਪੈ ਗਿਆ ਆ। ਤੇ ਧਨੀਆ ਦੂਸਰਾ ਵੀ ਪਾ ਦਈਏ, ਧਨੀਆ ਮਸਾਲਾ। ਬਸ। ਇਹਨੂੰ ਮਿਕਸ ਕਰ ਦਈਏ ਸਾਰੇ ਨੂੰ। ਤੇ ਹਲਦੀ ਆਪਾਂ ਜਿਹੜੀ ਉਹ ਉਹਦੇ ਮਿਕਸਚਰ 'ਚ ਹੀ ਪਾ ਲਾਂਗੇ। ਨਿੰਬੂ ਹੁੰਦਾ ਨਾ ਜਸਕਰਨ, ਤੇ ਨਿੰਬੂ ਵੀ ਪਾ ਲੈਣਾ ਸੀ, ਹਨਾ?
ਸੇਕਣ ਲੱਗ ਪਏ ਅੱਗ। ਅਸੀਂ ਕਿਹਾ ਪਹਿਲਾਂ ਅੱਗ ਸੇਕ ਲਈਏ।
ਠੰਡ ਹੀ ਬੜੀ ਅੱਜ।
ਇਹਨੇ ਅੱਗ ਬਾਲ ਲਈ ਆ। ਬਲਦੀ ਜੀ ਨਹੀਂ ਪਈ, ਉੱਤੇ ਜਣੂ ਨਹੀਂ ਆਉਣ ਡਿਆ, ਹਨਾ ਜੀ? ਬਈ ਹੁਣ ਨਾ ਕਾਫੀ ਟਾਈਮ, 1 ਘੰਟੇ ਬਾਅਦ ਆਪਾਂ ਤੁਹਾਨੂੰ ਮਿਲੇ ਆ, ਕਿਉਂਕਿ ਥੋੜਾ ਜਿਹਾ ਕੰਮ ਸੀਗਾ ਘਰੇ ਵੀ, ਤੇ ਫਿਰ ਉਸ ਤੋਂ ਬਾਅਦ ਅਸੀਂ ਕਿਹਾ ਚਲੋ ਹੁਣ ਤਿਆਰ ਕਰਦੇ ਆਂ ਆਪਾਂ।
ਤੇ ਹੁਣ ਆਪਾਂ ਨਾ, ਇਹ ਬਹੁਤ ਜ਼ਿਆਦਾ ਵੱਡੇ ਆ, ਦੇਖੋ, ਅਸੀਂ ਜਿਹੜੇ ਆ ਲਿਆਂਦੇ ਆ ਨਾ ਬ੍ਰੈਡ, ਬਹੁਤ ਜ਼ਿਆਦਾ ਵੱਡੇ ਆ, ਤੇ ਇਸ ਲਈ ਆਪਾਂ ਏਡੇ ਏਡੇ ਵੱਡੇ ਦੇ ਵਿੱਚ ਪਾ ਨਹੀਂ ਸਕਦੇ।
ਸਾਈਜ਼ ਹੀ ਬਹੁਤ ਤਗੜਾ।
ਹਰ ਇੱਕ ਦੀ ਆਪਾਂ ਅਲੱਗ-ਅਲੱਗ ਸ਼ੇਪ ਦਵਾਂਗੇ। ਇਹਦੀ ਆਪਾਂ ਐਵੇਂ ਦਿੱਤੀ ਆ, ਇਹਦੀ ਆਪਾਂ ਏਦਾਂ ਦੇ ਦਿੰਨੇ ਆ।
ਅੱਛਾ, ਏਡੇ ਵੱਡੇ ਬ੍ਰੈਡ?
ਹਨਾ, ਵਧੀਆ ਨਾ ਵੈਸੇ?
ਆ ਇੰਨੇ ਵੱਡੇ ਰੱਜੀ ਕੜਾਹੀ 'ਚ ਨਹੀਂ ਪੈਣੇ।
ਪੈ ਜਾਣੇ, ਇੱਧਰ ਦੇਖ। ਠੀਕ ਹੈ ਨਾ?
ਇਹ ਇੱਕ ਇੱਕ ਹੀ ਪਾਉਂਗੀ?
ਤੇ ਇੱਕ ਲੈ, ਵੈਸੇ ਵੀ ਇੱਕ ਇੱਕ ਹੀ ਪਾਉਣਾ।
ਐਡਾ ਬ੍ਰੈਡ ਤੇ ਇੱਕ ਵੀ ਨੇ ਖਾ ਲਿਆ।
ਨੈਕਸਟ ਵਾਲਾ ਹੋਰ ਕਿਹੜਾ ਹੁੰਦਾ ਵਾ ਸ਼ੇਪ?
ਪਲੱਸ।
ਹਾਂ।
ਹਾਂ, ਹਾਂ।
ਚਲੋ, ਇਹ ਹੋ ਗਿਆ ਵਿਆਹ ਵਾਲੇ, ਜਿਹੜੇ ਆਪਾਂ ਆਮ ਖਾਂਦੇ ਹਨਾ।
ਹਾਂ, ਉਹ ਇਹ ਤੋਂ ਵੀ ਵੈਸੇ ਛੋਟੇ ਹੁੰਦੇ ਵਿਆਹਾਂ ਵਾਲੇ ਵੈਸੇ, ਪਰ ਚੱਲ
ਤੇ ਹੋਰ ਚਲੋ।
ਚਲੋ ਆਪਾਂ ਸ਼ੁਰੂ ਕਰਦੇ ਆਂ ਬਈ ਹੁਣ, ਕਿਉਂਕਿ ਮਸਾਲਾ ਇੰਨਾ ਕੀ ਆ?
ਹਾਂ।
ਇਹ ਤਾਂ ਕਿੰਨਾ ਸੀ?
ਖਾਇਆ ਗਿਆ ਭਾਈ, ਇਤਨਾ ਟਾਈਮ ਲਗਾ
ਤੂੰ ਖਾ ਲਿਆ ਤੇ ਹੋਰ ਕੌਣ ਖਾ ਗਿਆ?
ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਰੈੱਡ ਸੌਸ, ਫਿਰ ਆਪਾਂ ਲਾਵਾਂਗੇ ਗ੍ਰੀਨ, ਜੋ ਮੈਂ ਖੁਦ ਬਣਾਈ, ਥੋੜੀ ਕਲਰ ਹੋ ਗਿਆ ਉਦਾਂ ਦਾ।
ਇਹਦੇ ਵਿੱਚ ਕੀ ਪਾਇਆ ਵਾ?
ਇਹ ਚ ਪਾਇਆ ਧਨੀਆ, ਮੈਂ ਵਿਖਾਈ ਆ।
ਅੱਛਾ, ਬਸ ਠੀਕ ਆ, ਲੋੜ ਹੀ ਨਹੀਂ।
ਬਤਾਨੇ ਕੀ ਜ਼ਰੂਰਤ ਹੀ ਨਹੀਂ ਹੈ, ਹੈ ਨਾ?
گھروں بنا کے لیائی آ نا۔ ایداں نہیں لاؤنا، ایہہ تیرا دماغ کم ای نہیں کردا۔ چمچا چمچے نال لا، ایہہ کی کردی پئی؟
ہے نہیں نا چمچا۔
آ تی گرین چٹنی دیکھو اتے۔
اتے ریڈ لا داں گے، ٹھیک آ۔ اتے پا داں گے آپاں مصالحہ جو وی اپنا۔
مصالحہ سچی کھا لیا، لوپریت نے کھا لیا ہونا۔
پتا نہیں ہن، نہیں کھادا کھودا اینا ای، ویسے ہے وی تھوڑا ای سی، اینا وی نہیں سیگا۔
تے ایداں لگدا خالی آ، چلو ایدھر ہیگا وا۔
آ ویکھ لے، آ لے۔
ہاں، اچھا۔
ہن نہیں لگنا تینوں خالی۔
ایں لگدا نا ڈبہ ای خالی ہوندا۔ ناردانے دا مہک آؤن ڈیا۔
ایہہ ہری چٹنی دا آیا تینوں۔
اچھا، ایہہ تاں بہت ودھیا۔
ہے نا؟
مینوں لگا ناردانہ پایا وا۔
نہیں۔
ناردانہ وی پا سکدے، سواد بہت آؤنا سی۔
چلو، اک اپنا مصالحے دار تیار، اتے آپاں دوسرے دے اتے کلی ریڈ ساس لا دئیے، ہے نا؟ تھوڑا جیہا چپک جوگا۔ چلو۔
لاؤنی بڑی قسطاں تے آ۔
زیادہ وی نہیں نا ہن اتے توں۔
زیادہ تر تاں کشتی تے ای آ توں سارا کجھ بناؤنی۔
چل جی، اک اپنا ریڈی آ بریڈ پکوڑا۔ واؤ، اوئے آہ شیپ زیادہ نہیں سوہنی۔
ایہہ اوہ سینڈوچ نہیں لگدا، کی نا بولدے؟
آہو، جو آپاں کھاندے آں۔
ہنا، آہ جیہڑا پیک کر دیندے ہوندے لفافہ، ایہہ ای ہوندا۔
تے جو ہن آپاں ویاہواں تے کھاندے، اوہ والا بریڈ تیار ہون لگا۔
آ تینوں، ہاں ہاں، لا دے۔
توں کہنا کہ زیادہ ای پا، ہنا؟ لے۔
اوہدے تے کرد زیادہ ماردی، وچ لاؤندی گھٹ۔
چل، ہن نہیں، بہت پے گئی۔ ہن آپاں پاواں گے ریڈ۔ ریڈ چٹنی نوں وی سپریڈ کر لئیے۔ چلو، ہن آپاں اتے پا لئیے مصالحہ۔
واہ واہ، بہت آ۔ بھر گیا فل۔
ہن اپنا جیہڑا آہ والا وا، ایہہ تے کلی ریڈ آ۔
ہاں۔
یوز کراں گے، کل سموسے بناواں گے نا۔ ہر طرح پکوڑا، بگ سموسا، بگ بریڈ پکوڑا۔
تے بریڈ ایڈے ایڈے کتھوں لیائی آ، شہروں؟
ہاں۔
آہ بریڈاں وا، بریڈ۔ الگ الگ طرح دے پیس ریڈی ہو گئے۔
ورائٹی ریڈی اے، ہیں؟
ورائٹی ریڈی۔ ہن اگ بال لئیے، تیل پا لئیے۔ سچ پہلاں ویسن بنا لا۔
ویسن گھول لئیے۔
چلو بئی، ایتھے آپاں تیل جیہڑا گرم اوتھے چلھے تے رکھ تا وا۔ پتے دیکھو، میں کہیا رکھاں دے ایتھے دیکھو کنے ڈگدے کتھوں تک۔ اوہ کور رکھاں دا، پر ودھیا وا، ایتھے ایہناں گل جانا ودھیا وا۔ آہ رکھ ای سوہنے لگدے دیکھو، رکھاں نال ای آ موٹر، اوداں موٹر کاہدی؟ جیہدی موٹر تے رکھ نہیں، اوہ موٹر نہیں۔
چلو گائز، تے آپاں ہن پائیے بریڈ پکوڑا فرسٹ۔
ਗਾਇਸ, ਆਹ ਬਾਲਣ ਆਪਾਂ ਖੁੱਲ੍ਹਾ ਲਿਆਂਦਾ ਹੋਇਆ ایتھے تے تہانوں پتا۔
او، کیا ہی کرے دوستو۔
ایہہ کیہڑا سائز آ؟ اوہ ویاہ والا۔ ویاہ تے چلو ایہہ توں وی چھوٹے ہوندے، ایہہ توں چھوٹے وادھو، کی کرے بندہ۔
آہ پؤگا نہیں؟
پے جانا، پے جانا، پے جانا، مینوں دکھدا پیا بس۔ پا دے، پا دے، ہاں۔ اوداں ای دکھدا پیا، جگہ ہیگی تے فیر کیوں نہیں پاؤنا؟
ہاں۔
ہو گیا؟ ہاں۔ لو جی، اک پکوڑا نکلیا۔ تھوڑا ویسن ودھ لا نی۔
ہاں؟
تھوڑا ویسن لا۔ کہ صحیح آ؟
نہیں آ کیا؟ کیویں لگا تینوں؟
باقی ٹھیک آ، مینوں لگا کرنچی چل ہون گے ایہہ۔ باقی ہے نا۔
چلو، وڈا چلیا ہن اندر۔
وڈے تے تاں چنگے ڈبونا پینا ایہنوں تاں۔
صحیح ہے نا، اوہ ڈب گیا ہر کتیوں۔
ہاں، ہاں، ہاں۔
دوواں ہتھاں نال رکھنا پینا وچ۔
چل جی۔ لو جی، ایہنے نا تھوڑا جیہا ویسن ہور گھولیا وا، کیونکہ تھوڑا جیہا نا سنگھنا کیتا وا۔ تاں آہ ویکھو، آہ پکوڑا ایڈا وڈا بن گیا، ویکھو، سب توں وڈا۔ دو بندے ایہنوں کھا کے رج سکدے آ میرے حساب نال۔ باقی جیہڑا زیادہ کھاندے آ اوہناں دے بارے نہیں میں کہندا، جیہڑا نارمل بندہ جنا کو لوڑ آ اونا کو کھاوے تاں۔
ہن آہ لاسٹ رہ گیا۔
ہن زیادہ کھان والیاں نے 10 کھا جانے ایہو جیہے۔
ایہنوں نا نال جیہے جوڑ لئیے۔ اچھا۔
اگ گانہہ کردا۔ چوتھا۔ ویکھو بئی کداں دے بنے۔ دیکھو بئی، ڈیڈی ہوناں دا جی کر پینا ہن، کیونکہ کنک بیجدے پئے نا۔ جیہڑا بندہ کم کردا ہوندا، اوہدے لئی تے ایہہ چیز بہت جی کردا ہوندا مطلب اوہنوں کھان نوں۔ چلو بئی، ہن جیہڑے آ اک سائز دے بناواں گے، جداں ویاہ چ بندے ہوندے آ، تے سارے اکو سائز پلس کر کر کے کٹی جاندی آ۔ چلو بئی، ہن آپاں نا سارے اکٹھے بنا لئیے، بہت آ اینے ہن۔ بئی پا دے، پا دے۔ لاسٹ پور نکلدا پیا، ایہنوں پور بولدے آ۔ لاسٹ واری۔ چلو بئی، آہ پکوڑے جیہڑے بریڈ والے ریڈی ہو گئے آ، دیکھو۔ تے
ریڈی کر کے
ہن ڈیڈی ہوناں نوں کھواؤنے آ۔ آ جی، جیہڑے بریڈ پکوڑا ریڈی آ تے کنک وی کیری گئی آ جیہڑی موٹر تے۔ باقی کنے ڈیڈی بھلا ہو گئے آ؟
کنے کلے کیری گئی آ؟ پتا 6.5 گھنٹے چ اسیں کیرے ای۔
6.5؟
3.5۔
6.5؟
7 کو لا۔
ہے نا؟
6.5۔
لے بائی، ویکھو بائی ریڈی۔
ٹھیک آ۔
کنے گھینٹ بنے۔
چھوٹے کر کے دئیے، ہے نا۔
رجو، پرلا سواد لگا مینوں، ویکھیں۔ پرلا ویکھو کنا گھینٹ اوہ والا۔ گھینٹ جیہا لگدا۔ لیا۔
رک جا، رک جا، آ چک۔
میں کہیا کھلار زیادہ جد فیر نہیں تے لے آواں، کیویں کراں؟
لگے۔ چلو گائز۔
ایہہ مینوں دے دے۔ ہاں۔
چلو گائز۔ لو چاہ۔
چاہ ٹھنڈی ٹھار آ۔ او رجی، چاہ ہیگی، گرم کر دے گی سانوں؟ ہیں؟
جسکرن، تینوں پاواں؟
اک پا دے بس۔
دھنیواد رجی، دھنیواد۔
بس ٹیسٹ دسو تسیں۔ ہائے، منہ چ نہیں گیا، جیویں پیسے دتے ہوندے۔
رجی، مزہ ہی آ گیا۔
ڈیڈی، توں دس۔ کیویں آ؟
ودھیا۔
جسکرن نے تاں اگے کوئی جواب نہیں دتا۔
پاگل، بھکھ سانوں بہت لگی نا۔
اوتھے کل نوں 3 کلے کیر دئیے اوہ وی۔
رجی نے اج کھوا ہی دتے ہے۔
ڈیڈی، میں کہندا پہلاں پیلی فل بنا لئیے، فیر کیر دئیے ہن۔
او، او۔ گھینٹ آ کم۔ من لے بئی، رجی وی کھان لگی۔
دیکھی جائیں۔
مجھے ایہہ چ پا نہیں۔
زیادہ پا لیا۔
زیادہ ہی رڑھ گیا کم۔ لے لا، لے لا بھراوا، لے لا توں۔ اینا وی دھکا کاہدا؟ کاہلی تھوڑی کرنی ہوندی اے۔
چاہ ہوندی نا رجی، مزہ ہی آ جانا۔ بنا دے، اوہ پئی چاہ۔
وچوں گائز تھوڑا ایداں دے آ وچ، مطلب گرین ساس جیویں بھری سی تے کڈا سوہنا لگدا پیا نا، سینڈوچ ٹائپ۔ کیویں لوپریت فیر، سچ سچ دسیں۔
بہت۔
آنسٹ ریویو۔
ایہنوں ہن دھو کے فیر ورت لیو۔
نہیں، نہیں۔
کیوں؟
وادھو آوے پئیاں ایتھے، نویاں لیاندیاں۔
یار، وادھو، ایہناں نوں کی ہویا؟
جسکرن، کیویں لگا؟ ہری چٹنی بہت سواد بنی، دھنیے والی جیہڑی
کوئی جواب نہیں۔
ایہنوں دھو لیو۔
ممی لئی ہن لے کے جانے، ممی دا ریویو دیکھاں گے۔
بہت ہی سواد آ۔
ہے نا؟ ہاں، ایداں۔
نہیں کھاندے وی بندہ کھا لیندا۔
ہاں، نہیں کھاندا۔
ایہہ تے ایداں۔ چلو بئی، ہن ممی نوں دین لگی آ پکوڑے، اتے ہری چٹنی پا دے۔
ایہہ تھوڑا جیہا ایداں پریزنٹیشن کردے آں ایہدے تے۔
اتے ہری چٹنی پا۔
ایہنوں آپاں ہن سنبھال کے رکھ لینے ہری چٹنی نوں۔
چل جی۔
لال نہیں ہوندی ایہدی۔
بس، ریڈی آ بئی۔
ممی۔
چمچہ وی دے دیو۔
چمچے نال بریڈ پکوڑا اج تک نہیں کسے نے کھادا۔
آہو ممی، میں توں ہاسا لاتا ہی زیادہ۔
ہیں؟
فنی بناتا، فنی۔
جیہڑی چیز ہتھ نال۔
پکوڑے تے کوئی وی نہیں چمچے نال کھاندا۔
ودھیا بنے آ۔ چٹنی کاہدی بنائی آ؟ کاہدی ساس کاہدی؟
دھنیا، پودنا۔
بہت ودھیا بنی۔
ہاں، ایہہ بہت گھینٹ آ، سواد پورے آ، ہیں۔
بہت سواد۔
ہور کھا لئیاں اوہ پئی۔